ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਸਦਾ ਸਹਾਈ ਦਾਤਾਰ ਪਾਤਸ਼ਾਹ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਪਾਵਨ ਜੀਵਨ ਦੀ ਜੋ ਅਮਰ ਕਥਾ ਹੈ, ਆਪਾਂ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰੂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਨ੍ਹਾਂ ਦੀ ਬਰਕਤ ਦੇ ਨਾਲ ਸਾਡਾ ਸੰਸਾਰ ਤੇ ਆਇਆ ਪ੍ਰਵਾਨ ਹੋ ਜਾਵੇ। ਅਸੀਂ ਇੱਕ ਉਸ ਸੁੱਖ, ਉਸ ਆਨੰਦ ਨੂੰ ਮਾਣ ਸਕੀਏ ਖੇੜੇ ਨੂੰ, ਜਿੱਥੇ ਨਾ ਕੋਈ ਦੁੱਖ ਹੈ, ਨਾ ਚਿੰਤਾ ਕਾੜਾ ਸਾੜਾ ਹੈ, ਕੇਵਲ ਜਿੱਥੇ ਆਨੰਦ ਆਨੰਦ ਹੀ ਹੈ। ਇਹ ਆਨੰਦ ਗੁਰੂ ਤੋਂ ਮਿਲ ਨਹੀਂ ਸਕਦਾ, ਗੁਰੂ ਤੋਂ ਬਗੈਰ ਮਿਲ ਨਹੀਂ ਸਕਦਾ। ਆਨੰਦ ਦਾ ਖਜ਼ਾਨਾ ਹੀ ਕੇਵਲ ਗੁਰੂ ਦੇ ਕੋਲ ਹੈ। ਪਰ ਬਾਹਰੋਂ ਕਿਤੇ ਹੱਟ ਬਾਜ਼ਾਰ ਸ਼ਹਿਰ ਕਿਤੋਂ ਨਹੀਂ ਮਿਲਦਾ, ਕੇਵਲ ਗੁਰੂ ਦੇ ਕੋਲ ਖਜ਼ਾਨਾ।
ਉਹ ਖਜ਼ਾਨਾ ਜਿਹੜਾ ਆ, ਉਹ ਕੇਵਲ ਇੱਕ ਚੀਜ਼ ਦਾ ਨਹੀਂ ਵੀ ਇਕੱਲੀ ਧਨ ਦੌਲਤ ਹੀ ਉੱਥੇ ਪਿਆ ਹੈ। ਪਾਤਸ਼ਾਹ ਕਹਿੰਦੇ ਉਸ ਘਰ ਵਿੱਚ ਤਰ੍ਹਾਂ ਤਰ੍ਹਾਂ ਦਾ ਸਮਾਨ ਪਿਆ ਹੈ, ਤਰ੍ਹਾਂ ਤਰ੍ਹਾਂ ਦੀ ਸਮੱਗਰੀ ਪਈ ਹੈ, ਜਿਹੜੀ ਜੀ ਕਰਦੀ ਹੈ ਉਸ ਲੈ ਲਾ। ਲੈਣਾ ਤੂੰ ਆਪਣੀ ਲੋੜ ਮੁਤਾਬਕ ਆ। ਹੁਣ ਮੈਂ ਆਨੰਦ ਨਹੀਂ ਲੈਣਾ ਚਾਹੁੰਦਾ, ਸੰਸਾਰ ਦੇ ਭੋਗ ਪਦਾਰਥ ਲੈਣਾ ਚਾਹੁੰਦਾ। ਇਹ ਤੇ ਮੈਂ ਵਿਚਾਰਦਾ ਹੈ, ਭੋਗ ਪਦਾਰਥ ਲੈਣ ਦੇ ਨਾਲ ਕੁਝ ਮੈਨੂੰ ਫਾਇਦਾ ਹੈ ਕਿ ਆਨੰਦ ਲੈਣ ਦੇ ਨਾਲ ਕੁਝ ਮੈਨੂੰ ਫਾਇਦਾ ਹੈ? ਪਰ ਇੱਕ ਫਿਤਰਤ ਹੈ ਇਨਸਾਨ ਦੀ, ਇਨਸਾਨ ਦੀ ਇੱਕ ਫਿਤਰਤ ਹੈ। ਉਹ ਕੀ? ਇਹ ਥਾਂ ਥਾਂ ਤੇ ਗੁਰੂ ਦੀ ਪਰਖ ਕਰਦਾ ਹੈ, ਥਾਂ ਥਾਂ ਗੁਰੂ ਦੀ ਪਰਖ ਕਰਦਾ ਹੈ। ਇਹ ਨਹੀਂ ਜਾਣਦਾ ਵੀ ਜਦੋਂ ਗੁਰੂ ਕਿਤੇ ਪਰਖ ਲੈਣ ਲੱਗ ਗਿਆ ਤੇ ਮੈਂ ਤਾਂ ਪਾਸ ਹੋ ਹੀ ਨਹੀਂ ਸਕਦਾ, ਤੇ ਜੇ ਮੇਰੇ ਵਰਗਾ ਪਾਸ ਹੋਊਗਾ ਤੇ ਗੁਰੂ ਦੇ ਰਹਿਮਤ ਦੇ ਨਾਲ ਹੀ ਪਾਸ ਹੋਊਗਾ, ਉੱਦਾਂ ਨਹੀਂ ਹੋ ਸਕਦਾ। ਗੁਰੂ ਇਹ ਕਈ ਵਾਰ ਇਹੋ ਜਿਹੇ ਪੇਪਰ ਪਾ ਦਿੰਦਾ ਪਿਆਰਿਓ। ਤੁਸੀਂ ਸਭ ਨੇ ਭਾਈ ਮਨ ਸੁਣਿਆ ਹੋਊਗਾ, ਕੰਗ ਮਈ ਪਿੰਡ ਹੁਸ਼ਿਆਰਪੁਰ, ਉੱਥੋਂ ਦੇ ਰਹਿਣ ਵਾਲਾ ਰਾਜਪੂਤ, ਸਖੀ ਸਰਵਰ ਲਾਲਾਂ ਵਾਲੇ ਪੀਰ ਨੂੰ ਮੰਨਣ ਵਾਲਾ। ਇੱਦਾਂ ਕਹਿ ਲਈ ਕਿ ਉਹਦਾ ਮੁਖੀ ਦੁਨੀਆ ਨੂੰ ਬਾਹਰ ਦੇਣ ਵਾਲਾ, ਉਹ ਲਾਲਾਂ ਵਾਲੇ ਪੀਰ ਕੋਲੋਂ ਮੰਗ ਮੰਗ ਕੇ ਸੰਗਤਾਂ ਨੂੰ ਦਿੰਦਾ ਹੈ। ਬਹੁਤ ਚੜ੍ਹਾਈ ਆ, ਹਾਥੀ ਆ, ਘੋੜੇ ਆ, ਮੱਝਾਂ ਆ, ਗਾਵਾਂ ਆ, ਜ਼ਮੀਨ ਜਾਇਦਾਦ ਆ। ਪਰ ਜਦੋਂ ਕਿਤੇ ਕਰਮ ਕਿਸੇ ਦੇ ਬਦਲਣ ਲੱਗਦੇ ਨਾ, ਫਿਰ ਪਤਾ ਨਹੀਂ ਲੱਗਦਾ। ਸੰਸਾਰ ਵਿੱਚ ਬਹੁਤ ਮਾਣ ਸਤਿਕਾਰ ਆ, ਹਜ਼ਾਰਾਂ ਲੋਕ ਆਣ ਕੇ ਰੋਜ਼ ਚਰਨਾਂ ਤੇ ਡਿੱਗਦੇ ਆ, ਮੱਥਾ ਟੇਕਦੇ ਆ।
ਇੱਕ ਗੁਰੂ ਨਾਨਕ ਦਾ ਸ਼ਬਦ ਸੁਣ ਲਿਆ ਇੱਕ ਵਾਰ, ਬਸ ਇੱਕ ਸ਼ਬਦ ਨੇ ਹੀ ਜੀਵਨ ਪਲਟਾ। ਅਸੀਂ ਹਜ਼ਾਰਾਂ ਸ਼ਬਦ ਪੜ੍ਹੇ, ਲੱਖਾਂ ਸ਼ਬਦ ਪੜ੍ਹੇ ਤੇ ਲੱਖਾਂ ਹੀ ਸੁਣੇ, ਤੇ ਸਾਡੇ ਤੇ ਅਸਰ ਨਹੀਂ ਹੋਇਆ। ਉਸ ਭਾਈ ਮੱਝ ਨੂੰ ਇੱਕ ਸ਼ਬਦ ਨੇ ਚੋਟ ਮਾਰੀ, ਗੁਰੂ ਦਾ ਸੇਵਕ ਬਣ ਗਿਆ। ਸ਼ਬਦ ਪਿਆਰਿਓ, ਗੁਰੂ ਵੀ ਉਹੀ ਹੀ ਬੋਲਦਾ ਏ, ਸ਼ਬਦ ਅਸੀਂ ਵੀ ਉਹੀ ਹੀ ਬੋਲਦੇ ਹਾਂ। ਸਾਡੇ ਅੰਦਰ ਪਿਆਰ ਨਹੀਂ ਹੈ, ਗੁਰੂ ਦੇ ਅੰਦਰ ਪਿਆਰ ਹੈ। ਸ਼ਬਦ ਕੋਈ ਨਹੀਂ, ਸ਼ਬਦ ਇੱਕੋ ਹੀ ਆ, ਉਹੀ ਗੁਰੂ ਬੋਲਦਾ ਹੈ ਸ਼ਬਦ, ਉਹੀ ਅਸੀਂ ਬੋਲਦੇ ਹਾਂ। ਗੁਰੂ ਕੋਲੋਂ ਸ਼ਬਦ ਕੰਮ ਕਰ ਰਿਹਾ, ਸਾਡੇ ਕੋਲ ਕੰਮ ਨਹੀਂ ਕਰ ਰਿਹਾ। ਗੁਰੂ ਰੱਬ ਦੇ ਨਾਲ ਪਿਆਰ ਕਰਦਾ ਏ, ਤੇ ਜੇ ਸਿੱਖ ਗੁਰੂ ਦੇ ਨਾਲ ਪਿਆਰ ਕਰਨ ਲੱਗੇ ਤੇ ਰੱਬ ਦੇ ਨਾਲ ਹੀ ਪਿਆਰ ਹੋ ਜਾਂਦਾ। ਇੱਕ ਵਾਰੀ ਇਹੋ ਜਿਹੇ ਪੇਪਰ ਪਾਤੇ, ਪਰਖ ਕਰ ਲਈ ਪਾਤਸ਼ਾਹ ਨੇ, ਘਰ ਵਿੱਚ ਕੁਝ ਨਹੀਂ। ਪਾਤਸ਼ਾਹ ਦੇ ਕਹੇ ਮੁਤਾਬਕ ਜਿਹੜੀ ਘਰ ਵਿੱਚ ਮਜ਼ਾਰ ਬਣਾਈ ਸੀਗੀ, ਕਬਰ ਬਣਾਈ ਸੀ, ਉਹ ਤੋੜ ਦਿੱਤੀ। ਭਾਈਚਾਰੇ ਨੇ ਬਾਈਕਾਟ ਕਰਤਾ, ਸੰਗਤ ਨੇ ਬਾਈਕਾਟ ਕਰ ਦਿੱਤਾ, ਕਾਰੋਬਾਰ ਖਤਮ ਹੋ ਗਿਆ ਸਭ। ਰਾਜਿਆਂ ਦੀ ਜ਼ਿੰਦਗੀ ਜੀਂਦਾ ਸੀ, ਭਿਖਾਰੀ ਬਣ ਗਿਆ। ਇੱਥੋਂ ਤੱਕ ਨੌਬਤ ਪਹੁੰਚ ਗਈ। ਇੱਕ ਪਿਆਰੋ ਕਾਦਰੀ ਯਾਰ ਪਿੱਛੇ ਇੱਕ ਬਹੁਤ ਵੱਡਾ ਭਿਖਾਰੀ ਹੋਇਆ, ਉਹਦੀ ਇੱਕ ਗੱਲ ਮੇਰੇ ਮਨ ਤੇ ਬਹੁਤ ਟਿਕੀ ਹੋਈ ਹੈ। ਬਹੁਤ ਸਾਲ ਪਹਿਲਾਂ ਮੈਂ ਪੜ੍ਹਿਆ ਸੀ ਉਹਦੇ ਜੀਵਨ ਵਿੱਚੋਂ ਕਿ ਰੱਬ ਜਦ ਕਦ ਵੀ ਕਿਸੇ ਨੂੰ ਬਖਸ਼ਦਾ ਏ, ਦੁੱਖ ਦੀ ਦੇ ਕੇ ਕਰੇ ਕਾਰੀ ਜੀਉ। ਜਦੋਂ ਰੱਬ ਕਿਸੇ ਨੂੰ ਬਖਸ਼ਣ ਲੱਗਦਾ ਨਾ, ਮੈਨੂੰ ਬਖਸ਼ਣਾ ਏ, ਤੇ ਪਹਿਲਾਂ ਉਹਨਾਂ ਦੇ ਦੁੱਖਾਂ ਦੇ ਵਿੱਚ ਦੀ ਕੱਢਦਾ, ਦੁੱਖਾਂ ਦੇ ਵਿੱਚ ਦੀ ਕੱਢਦਾ ਹੈ, ਪਰਖ ਕਰਦਾ ਭਾਵ। ਗੁਰੂ ਦੁੱਖ ਨਹੀਂ ਦਿੰਦਾ, ਗੁਰੂ ਦੀ ਨਿਗਾਹ ਹੀ ਮਾੜੀ ਥੋੜੀ ਪਾਸੇ ਹੁੰਦੀ, ਦੁੱਖ ਆਪਣੇ ਆਪ ਹੀ ਆਣ ਕੇ ਚੰਬੜ ਜਾਂਦੇ ਆ।
ਗੁਰੂ ਤੇ ਕੇਵਲ ਦੇਖਦਾ ਫਿਰ ਓਨਾ ਚਿਰ। ਤੇ ਗੁਰੂ ਰੱਖਦਾ ਵੀ ਹੱਥ ਦੇ ਕੇ, ਇਹ ਗੱਲ ਨਹੀਂ ਕਿ ਦੇਖਦਾ ਨਹੀਂ। ਜਿੱਦਾਂ ਸਮਝ ਲਈਏ ਆਪਾਂ ਗੱਲ ਨੂੰ, ਕੁਮ੍ਹਾਰ ਭਾਂਡਾ ਬਣਾਉਂਦਾ ਹੈ, ਉਹ ਮਿੱਟੀ ਨੂੰ ਕੁੱਟਦਾ ਹੈ, ਪਾਣੀ ਨਾਲ ਗਿੱਲੀ ਕਰਦਾ, ਗੋਂਦਾ ਹੈ, ਫਿਰ ਉਹਦਾ ਘੜਾ ਬਣਾਉਣਾ ਹੈ।